ਲਓ ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਅੱਜ ਕਿੰਨੀਆਂ ਭੈਣਾਂ ਦਾ ਫੋਨ ਆਇਆ, ਕਹਿੰਦੇ ਤੁਸੀਂ ਹੋਰ ਸਾਰੇ ਗੀਤ ਪਾਈ ਜਾਂਦੇ ਹੋ, ਕੋਈ ਫੌਜੀ ਦਾ ਵੀ ਗੀਤ ਪਾ ਦਿਓ। ਮੈਂ ਕਿਹਾ ਮੈਂ ਤੁਹਾਡੀ ਇਹ ਵੀ ਇੱਛਾ ਪੂਰੀ ਕਰ ਦੂੰਗੀ, ਹੈ ਨਾ। ਅਤੇ ਮੈਂ ਕਿਹਾ ਇੱਕ ਦਿਨ 'ਚ ਪਾਉਂ। ਲਓ ਅੱਜ ਫਿਰ ਤੁਹਾਨੂੰ ਫੌਜੀ ਦਾ ਗੀਤ ਸੁਣਾਉਂਦੇ ਆ, ਹੈ ਨਾ। ਅਤੇ ਮੇਰੀ ਨਣਦ ਵੀ ਫੌਜਣੀ ਹੈ, ਚੱਲ ਇਹਨੂੰ ਵੀ ਚੰਗਾ ਲੱਗੂਗਾ, ਹੈ ਨਾ। ਅਤੇ ਲਓ ਮੈਂ ਉਹ ਤੁਹਾਨੂੰ ਇਹ ਹੁਣ ਬਹੁਤ ਹੀ ਵਧੀਆ ਪਿਆਰਾ ਜਿਹਾ ਲੋਕ ਗੀਤ ਸੁਣਾਊਂ। ਇਹਦੀ ਵਿਆਖਿਆ ਕਰਨ ਦੀ ਲੋੜ ਨਹੀਂ, ਤੁਸੀਂ ਆਪੇ ਹੀ ਸਮਝੋਗੇ। ਇਹ ਫੌਜੀ ਦੇ ਘਰ ਵਾਲੀ ਸਿਫਤ ਕਰ ਰਹੀ ਹੈ ਫੌਜੀ ਦੀ, ਹੈਂ। ਅਤੇ ਇਹ ਤੁਸੀਂ ਸੁਣੋਗੇ ਇਸ ਗੀਤ ਰਾਹੀਂ। ਅਤੇ ਜਿਹੜਾ ਮੈਂ ਨੁਕਤਾ ਪਾਊਂ ਨਾ, ਉਹ ਪੇਟ ਦੀਆਂ ਤਕਲੀਫਾਂ, ਕਿਡਨੀ ਯਾਨੀ ਕਿ ਲੀਵਰ, ਹੈ ਨਾ, ਜੇਕਰ ਜਿਵੇਂ ਕਿ ਕਿਡਨੀ, ਲੀਵਰ, ਜੇਕਰ ਇਹ ਸਭ ਟਣਾ ਟਣ ਹੋ ਜਾਣਗੇ, ਠੀਕ ਹੈ, ਪੇਟ ਦੀਆਂ ਤਕਲੀਫਾਂ ਨੇ। ਅਤੇ ਤੁਸੀਂ ਇਹ ਪਹਿਲਾਂ ਮੇਰਾ ਪਾਇਆ ਹੋਇਆ, ਮੇਰੇ ਸਤਿਗੁਰਾਂ ਨੇ ਦੱਸਿਆ ਹੋਇਆ ਹੋਇਆ ਨੁਕਤਾ ਕਰਕੇ ਦੇਖੋ। ਇੱਕ ਭੈਣ ਗਹਿਲਾਂ ਤੋਂ ਕਹਿੰਦੀ ਅਸੀਂ ਮੇਰਾ ਪਤੀ ਔਰ ਅਸੀਂ ਦੋਵੇਂ ਲੈ ਰਹੇ ਹਾਂ, ਅਸੀਂ ਬਿਲਕੁਲ ਠੀਕ ਹਾਂ। ਅਤੇ ਤੁਸੀਂ ਇਹ ਲਿਖ ਲਿਓ ਇਹ ਤੋਂ ਗੀਤ ਤੋਂ ਬਾਅਦ, ਅਤੇ ਕਾਪੀ ਪੈਨਸਲ ਲੈ ਕੇ ਬਹਿ ਜਿਓ। ਆ ਜਾਓ ਫਿਰ ਆਪਾਂ ਰੰਗਾ ਰੰਗ ਪ੍ਰੋਗਰਾਮ ਵੱਲ। ਅਤੇ ਲਓ ਸੁਣੋ ਇਹ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ। ਲੜ ਲੱਗ ਕੇ ਨੀ ਫੌਜੀ ਦੇ ਸਹੇਲੀਓ ਬਣ ਗਈ ਮੈਂ ਸੂਬੇਦਾਰ ਨੀ। ਸਲੂਟ ਰੰਗ ਰੂਟ ਮਾਰ ਦੇ ਜਦੋਂ ਛਾਉਣੀ ਚੋਂ ਲੰਘਾਂ ਉਹਦੇ ਨਾਲ ਨੀ ਬਣ ਗਈ ਮੈਂ ਸੂਬੇਦਾਰ ਨੀ। ਲੜ ਲੱਗ ਕੇ ਨੀ ਫੌਜੀ ਦੇ ਸਹੇਲੀਓ ਬਣ ਗਈ ਮੈਂ ਸੂਬੇਦਾਰ ਨੀ। ਬੈਰਕਾਂ 'ਚ ਧੁੰਮਾਂ ਪੈ ਗਈਆਂ, ਸੂਬੇ ਦਾਰੀ ਨੇ ਜੱਟੀ ਵਿਆਹ ਕੇ ਲਿਆਂਦੀ, ਸੱਪਣੀ ਦੀ ਤੋਰ ਤੂਰ ਦੀ, ਸੱਪਣੀ ਦੀ ਤੋਰ ਤੂਰ ਦੀ, ਪੈਰੀਂ ਕਾਲੇ ਸਲੀਪਰ ਪਾਉਂਦੀ, ਪਰੇੜ ਵਾਂਗੂ ਧਮਕ ਪਵੇ ਜਦੋਂ ਪੁੱਟਦੀ ਪੰਜੇਬਾਂ ਵਾਲੇ ਪੈਰ ਨੀ। ਬਣ ਗਈ ਮੈਂ ਸੂਬੇਦਾਰ ਨੀ। ਲੜ ਲੱਗ ਕੇ ਨੀ ਫੌਜੀ ਦੇ ਸਹੇਲੀਓ ਬਣ ਗਈ ਮੈਂ ਸੂਬੇਦਾਰ ਨੀ। ਹਾਏ ਨੀ ਕਿਵੇਂ ਉਹਦੀ ਸਿਫਤ ਕਰਾਂ, ਉਹਦੀ ਦਿੱਖ ਹੈ ਸੂਰਜਾਂ ਵਾਲੀ, ਗਮ ਪਵੇ ਮੋਰਾ ਕੀਨੇ ਨੂੰ ਤੱਕ ਵਰਦੀ ਫੀਤੀਆਂ ਨੀ ਵਾਲੀ। ਹਿੱਕ ਉੱਤੇ ਦੇਖ ਤਾਗ ਮੇ ਮੇਰਾ ਕੰਬ ਜਾਵੇ ਮੋਰਾਂ ਵਾਲਾ ਹਰਨੀ। ਬਣ ਗਈ ਮੈਂ ਸੂਬੇਦਾਰ ਨੀ। ਲੜ ਲੱਗ ਕੇ ਨੀ ਫੌਜੀ ਦੇ ਸਹੇਲੀਓ ਬਣ ਗਈ ਮੈਂ ਸੂਬੇਦਾਰ ਨੀ। ਨੀ ਰੱਬ ਕੋਲੋਂ ਖੈਰ ਮੰਗਦੀ ਨਿਤ ਉਹਦੀਆਂ ਈ ਸੁੱਖਾਂ ਮੈਂ ਮਨਾਵਾਂ, ਮੇਰੇ ਜਿਹੀਆਂ ਸੱਤ ਜਣੀਆਂ ਉਹਦੇ ਰੂਪ ਤੋਂ ਮੈਂ ਕੋਲ ਕਮਾਵਾਂ, ਉਹਨੂੰ ਮੇਰੀ ਉਮਰ ਲੱਗੇ ਨੀ, ਉਹਨੂੰ ਮੇਰੀ ਉਮਰ ਲੱਗੇ, ਰਾਖਾ ਦੇਸ ਦਾ ਉਹ ਪਹਿਰੇਦਾਰ ਨੀ। ਬਣ ਗਈ ਮੈਂ ਸੂਬੇਦਾਰ ਨੀ। ਲੜ ਲੱਗ ਕੇ ਨੀ ਫੌਜੀ ਦੇ ਸਹੇਲੀਓ ਬਣ ਗਈ ਮੈਂ ਸੂਬੇਦਾਰ ਨੀ। ਸਲੂਟ ਰੰਗ ਰੂਟ ਮਾਰ ਦੇ ਜਦੋਂ ਛਾਉਣੀ ਚੋਂ ਲੰਘਾਂ ਉਹਦੇ ਨਾਲ ਨੀ। ਬਣ ਗਈ ਮੈਂ ਸੂਬੇਦਾਰ ਨੀ। ਲਓ ਜੀ, ਗੀਤ ਹੋਇਆ ਪੂਰਾ। ਤੇ ਦੱਸਿਓ ਤੁਹਾਨੂੰ ਇਹ ਗੀਤ ਆ ਸਾਡਾ ਕਿਹੋ ਜਿਹਾ ਲੱਗਿਆ। ਉਮੀਦ ਹੈ ਇਹ ਗੀਤ ਸਾਰਿਆਂ ਨੂੰ ਬਹੁਤ ਵਧੀਆ ਲੱਗਿਆ ਹੋਊਗਾ, ਹੈ ਨਾ। ਤੇ ਪਹਿਲੀ ਵਾਰੀ ਤੁਸੀਂ ਸੁਣਿਆ ਇਹ ਗੀਤ, ਤੇ ਦੱਸਿਓ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਕਿਹੋ ਜਿਹਾ ਲੱਗਿਆ। ਤੇ ਹੁਣ ਆ ਜਾਓ ਤੁਸੀਂ ਨੁਕਤਿਆਂ ਵੱਲ, ਤੰਦਰੁਸਤੀ ਵੱਲ, ਹੈ ਨਾ। ਉਹ ਮੈਂ ਦੱਸਿਆ ਤੁਹਾਨੂੰ ਵੀ ਪੇਟ ਦੀਆਂ ਬਿਮਾਰੀਆਂ, ਤਕਲੀਫ, ਕਿਡਨੀ ਜਾਣੀ ਕਿ ਗੁਰਦੇ ਅਤੇ ਲੀਵਰ ਜਾਣੀ ਕਿ ਜਿਗਰ, ਇਹ ਦੋਵਾਂ ਲਈ ਟਣਾ ਟਣ ਹੋ ਜਾਊ। ਤੁਸੀਂ ਇਹ ਜ਼ਰੂਰ ਮੇਰੇ ਨੁਕਤਾ ਕਰਕੇ ਦੇਖਿਓ, ਠੀਕ ਹੋ ਜਾਣਗੇ। ਪਤਾ ਕੀ ਕਰਨਾ ਹੈ? ਪੰਜਾਹ ਗ੍ਰਾਮ ਚਾਂਦੀ, ਜਿਵੇਂ ਕੋਈ ਝਾਂਜਰਾਂ ਨੇ ਤੁਹਾਡੇ ਕੋਲ, ਉਹੀ ਪਾ ਲਿਓ, ਅਤੇ ਪੰਜਾਹ ਗ੍ਰਾਮ ਲੋਹਾ ਅਤੇ ਪੰਜਾਹ ਗ੍ਰਾਮ ਤਾਂਬਾ, ਇਹ ਤਿੰਨੇ ਹੀ ਇੱਕ ਲੀਟਰ ਪਾਣੀ 'ਚ ਤੁਸੀਂ ਉਬਾਲਣੀ ਹੈ। ਜਦੋਂ ਅੱਧਾ ਲੀਟਰ ਰਹਿ ਗਿਆ ਪਾਣੀ, ਹੈ ਨਾ, ਤਿੰਨਾਂ ਨੂੰ ਉਬਾਲ ਲਓ, ਅੱਧਾ ਲੀਟਰ ਰਹਿ ਗਿਆ ਤਾਂ ਠੰਡਾ ਕਰਕੇ ਕੋਸਾ ਜਿਹਾ ਮਾੜਾ ਜਿਹਾ ਉਹ ਤੁਸੀਂ ਉਹਨੂੰ ਪੀ ਲਓ, ਹੈ ਨਾ। ਇਹ ਤੁਸੀਂ ਘੱਟੋ ਘੱਟ ਵੀਹ ਦਿਨ ਪੀਓ, ਤੁਹਾਡੇ ਪੇਟ ਦਾ ਹਰ ਰੋਗ ਛੂਹ ਮੰਤਰ ਹੋ ਜਾਊਗਾ। ਅਤੇ ਤੁਹਾਨੂੰ ਮੈਂ ਦੱਸਿਆ ਪਹਿਲਾਂ ਹੀ, ਭੈਣ ਇੱਕ ਗਹਿਲਾਂ ਤੋਂ ਪੀ ਰਹੀ, ਅੱਜ ਵੀ ਉਹਨਾਂ ਦਾ ਫੋਨ ਆਇਆ ਸੀ, ਕਹਿੰਦੀ ਅਸੀਂ ਤਾਂ ਅਸੀਂ ਤਾਂ ਜੀ ਬਿਲਕੁਲ ਠੀਕ ਹੈ। ਉਹਨੇ ਹੋਰ ਕੋਈ ਨੁਕਤਾ ਪੁੱਛਿਆ ਸੀ ਨਾਲ, ਮੈਂ ਕਿਹਾ ਤੁਸੀਂ ਵੀਡੀਓ ਖੋਲ੍ਹ ਕੇ ਦੇਖ ਲਓ। ਅਤੇ ਲਓ ਇਹ ਉਹ ਪੀ ਰਹੇ ਨੇ, ਕਹਿੰਦੇ ਸਾਨੂੰ ਬਿਲਕੁਲ ਸਹੀ ਆ। ਪਾਣੀ ਤੁਸੀਂ ਨਾ ਤੁਹਾਡੀ ਚਾਂਦੀ ਘਟੇ, ਨਾ ਤੁਹਾਡਾ ਕੋਈ ਉਹ ਲੋਹਾ ਘਟੇ, ਹੋਰ ਇਹਨਾਂ 'ਚ ਕੁਛ ਨਹੀਂ ਹੁੰਦਾ। ਇੱਕ ਝਾਂਜਰਾਂ ਵੀ ਚੱਕ ਲਓ, ਝਾਂਜਰਾਂ ਤਾਂ ਸਾਰੇ ਕੋਲ ਚਾਂਦੀ ਦੀਆਂ ਹੋਣਗੀਆਂ। ਅਤੇ ਜੇ ਤੁਸੀਂ ਕਹਿੰਦੇ ਦਿਮਾਗ ਅਤੇ ਗੋਡੇ ਮੋਢੇ ਸਾਰੇ ਠੀਕ ਕਰਨੇ ਨੇ, ਤਾਂ ਪਤਾ ਫਿਰ ਕੀ ਕਰਨਾ? ਫਿਰ ਇਹਦੇ 'ਚ ਪਾਣੀ ਤਾਂ ਉਨਾ ਹੀ, ਇੱਕ ਲੀਟਰ ਪਾਣੀ, ਤਾਂ ਉਹਦੇ 'ਚ ਪੰਜਾਹ ਗ੍ਰਾਮ ਲੋਹਾ, ਪੰਜਾਹ ਗ੍ਰਾਮ ਤਾਂਬਾ ਅਤੇ ਪੰਜਾਹ ਗ੍ਰਾਮ ਚਾਂਦੀ ਅਤੇ ਪੰਜਾਹ ਗ੍ਰਾਮ ਫਿਰ ਸੋਨਾ, ਇਹ ਚਾਰੇ ਚੀਜ਼ਾਂ ਪਾ ਲਓ, ਹੈ ਨਾ। ਇਹ ਚਾਰਾਂ ਨੂੰ ਇਸ ਤਰ੍ਹਾਂ ਹੀ ਉਬਾਲੋ ਅਤੇ ਸੋਨੇ ਦਾ ਕੁਛ ਨਹੀਂ ਘਸਣਾ, ਪਰ ਜਿਵੇਂ ਆਹ ਨਗ ਨੇ, ਨਗਾਂ ਵਾਲਾ ਸੋਨਾ ਨਹੀਂ ਲੈਣਾ। ਜਿਵੇਂ ਆਹ ਬਾਲੀ ਆ ਆਪਣੀ, ਹੈ ਨਾ, ਜਾਂ ਤੇ ਨਗ ਨਾ ਹੋਵੇ, ਉਹ ਪਾ ਦਿਓ ਉਹਦੇ ਵਿੱਚ। ਪੰਜਾਹ ਗ੍ਰਾਮ ਤਾਂ ਹਰੇਕ ਦੇ ਕੋਲੇ ਸੋਨਾ ਗਰੀਬ ਕੋਲੇ ਨਹੀਂ ਹੁੰਦਾ। ਉਹ ਤਾਂ ਇੱਥੇ ਤੱਕ ਵੀ ਕਹਿੰਦੇ ਨੇ ਵੀ ਤੁਸੀਂ ਕਿਸੇ ਗਰੀਬ ਨੂੰ ਆਪਦੇ ਘਰੇ ਲਿਆ ਕੇ ਆਪ ਪਿਆ ਦਿਓ, ਤੁਹਾਡਾ ਸੋਨਾ ਨਹੀਂ ਘਸਦਾ। ਜੇ ਕੋਈ ਕਿਸੇ ਕੋਲੇ ਹੈ ਨਹੀਂ ਤਾਂ ਉਹ ਸੋਨਾ ਵਿੱਚ ਸਿੱਟ ਆਪਦਾ ਸੋਨਾ ਕੱਢ ਲਓ, ਹੈ ਨਾ। ਅਤੇ ਉਹਦਾ ਕੁਛ ਨਹੀਂ ਘਸਦਾ ਅਤੇ ਤੁਹਾਡਾ ਨਾਲੇ ਪੁੰਨ ਨਾਲੇ ਫਲੀਆਂ ਅਤੇ ਉਹਨਾਂ ਦਾ ਉਹ ਸਹੀ ਹੋ ਜਾਣਗੇ। ਇਹ ਸਮਝ ਸਵਰਨ ਕਛਾਰ ਬਣ ਗਈ। ਊਂ ਆਪਾਂ ਨੂੰ ਤਾਂ ਵੀਹ ਤੀਹ ਹਜ਼ਾਰ ਦੀ ਦਸ ਗ੍ਰਾਮ ਮਸਾਂ ਦੇਣਗੇ, ਹੈ ਨਾ। ਇਹ ਤਾਂ ਤਾਂ ਇਸ ਕਰਕੇ ਤੁਸੀਂ ਇਹ ਇਹਦੇ ਵਾਲਾ ਪਾਣੀ ਤੁਸੀਂ ਬਣਾ ਕੇ ਇਹ ਪੀਓ ਅਤੇ ਗੋਡੇ ਮੋਢੇ ਜਿਗਰ ਕਿਡਨੀ ਸਾਰਾ ਕੁਛ ਤੁਹਾਡਾ ਸਹੀ ਸਲਾਮਤ ਹੋ ਜਾਊਗਾ। ਅਤੇ ਲਓ ਹੁਣ ਮੈਨੂੰ ਦਿਓ ਛੁੱਟੀਆਂ, ਹੈ ਨਾ। ਇਹ ਪਾਣੀ ਜਦੋਂ ਤੁਸੀਂ ਉਬਾਲ ਕੇ ਡਰਿਓ ਨਾ ਵੀ ਸਾਡਾ ਸੋਨਾ ਘੱਟ ਜੂ ਜਾਂ ਸਾਡੀ ਚਾਂਦੀ ਘੱਟ ਜੂ। ਤਾਂਬੇ ਦਾ ਤੁਸੀਂ ਕੋਈ ਕੌਲੀ ਪਈ ਆ ਉਹ ਸੁੱਟ ਲਓ ਵਿੱਚ, ਹੈ ਨਾ। ਅਤੇ ਪੰਜਾਹ ਗ੍ਰਾਮ ਤੋਂ ਘੱਟ ਨਾ ਹੋਵੇ, ਵੱਧ ਤਾਂ ਹੋ ਜੇ ਕੋਈ ਡਰ ਨਹੀਂ। ਅਤੇ ਅੱਧਾ ਲੀਟਰ ਪਾਣੀ ਰਹੇ ਤਾਂ ਪੀ ਲੈਣਾ, ਠੀਕ ਆ। ਰੋਗ ਰਹਿਤ ਲੰਬੀ ਉਮਰ ਜਿਉਂਗੇ ਇਹ ਪੀਣ ਨਾਲ, ਕੋਈ ਦਵਾਈ ਦੀ ਲੋੜ। ਅਤੇ ਹੁਣ ਮੈਨੂੰ ਦਿਓ ਛੁੱਟੀਆਂ, ਕੱਲ੍ਹ ਨੂੰ ਫੇਰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।